ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਦੀ ਡਿਮਾਂਡ ਸੀ ਅੱਜ ਕਿ ਅਸੀਂ ਆਲੂਆਂ ਦੇ ਪਰੌਂਠੇ ਖਾਣੇ ਆ, ਤਾਂ ਮੈਂ ਸੋਚਿਆ ਉਹਦੇ ਨਾਲ ਆਪਾਂ ਬਠਿੰਡੇ ਦਾ ਬਹੁਤ ਹੀ ਮਸ਼ਹੂਰ ਰਾਇਤਾ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਬਠਿੰਡੇ ਦੇ ਵਿੱਚ ਹੀ ਪੰਦਰਾਂ ਵੀਹ ਸਾਲ ਪੁਰਾਣਾ ਇੱਕ ਢਾਬਾ ਹੈਗਾ, ਜਿੱਥੇ ਲੋਕ ਪਰੌਂਠੇ ਦੇ ਨਾਲ ਇਹ ਰਾਇਤਾ ਖਾਣ ਸਪੈਸ਼ਲ ਜਾਂਦੇ ਆ ਤੇ ਇਹ ਰਾਇਤਾ ਜਿਹੜਾ ਗਰਮੀ ਦੇ ਵਿੱਚ ਸਰੀਰ ਨੂੰ ਬਹੁਤ ਠੰਡਕ ਦਿੰਦਾ ਹੈਗਾ ਤੇ ਬਹੁਤ ਟੇਸਟੀ ਬਣਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਕੱਦੂ ਨੂੰ ਕੱਦੂਕਸ ਕਰ ਲਿਆ। ਉਸ ਤੋਂ ਬਾਅਦ ਆਪਾਂ ਦੋ ਗਲਾਸ ਗਰਮ ਪਾਣੀ ਦੇ ਰੱਖ ਦਾਂਗੇ ਤੇ ਉਹਦੇ ਵਿੱਚ ਆਪਾਂ ਇਹ ਕੱਦੂਕਸ ਨੂੰ ਕੀਤਾ ਹੋਇਆ ਕੱਦੂ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਥੋੜੀ ਜਿਹੀ ਬੂੰਦੀ ਲੈ ਲੈਣੀ ਹੈ ਤੇ ਤੁਸੀਂ ਇਹ ਭਿਉਂਦੇ ਹੀ ਹੋਵੋਗੇ ਘਰਾਂ ਦੇ ਵਿੱਚ, ਆਪਾਂ ਆਮ ਹੀ ਰਾਇਤਾ ਬਣਾਉਂਦੇ ਰਹਿੰਦੇ ਆ, ਉਸੇ ਤਰੀਕੇ ਨਾਲ ਇਹਨੂੰ ਭਿਉਂ ਕੇ ਰੱਖ ਦੇਣਾ। ਦੂਸਰੇ ਪਾਸੇ ਜੀ ਆਪਣਾ ਪਾਣੀ ਉਬਾਲੇ ਲੈ ਰਿਹਾ ਤੇ ਆਪਾਂ ਇਹਨੂੰ ਨਾਲ ਨਾਲ ਹਿਲਾਉਂਦੇ ਜਾਵਾਂਗੇ। ਇਹਨੂੰ ਸੱਤ ਅੱਠ ਮਿੰਟ ਲੱਗ ਜਾਂਦੇ ਆ ਜੀ ਤਿਆਰ ਹੋਣ ਤੇ, ਤੇ ਉਹਨੇ ਟਾਈਮ ਦੇ ਵਿੱਚ ਆਪਣੀ ਜਿਹੜੀ ਹੈਗੀ ਹੈ ਬੂੰਦੀ ਉਹ ਵੀ ਫੁੱਲ ਜਾਣੀ ਹੈਗੀ। ਤੇ ਉਸ ਤੋਂ ਬਾਅਦ ਨਾਲ ਨਾਲ ਆਪਾਂ ਪਰੌਂਠਿਆਂ ਦੀ ਵੀ ਤਿਆਰੀ ਕਰ ਰਹੇ ਹਾਂ ਤੇ ਫਿਰ ਆਪਣਾ ਇਹ ਬਣ ਗਿਆ ਜੀ, ਉਬਲ ਕੇ ਕੱਦੂ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਪੁਣ ਲੈਣਾ, ਇਹਦਾ ਗਰਮ ਪਾਣੀ ਸਾਰਾ ਕੱਢ ਦੇਣਾ ਤੇ ਇਹਨੂੰ ਠੰਡਾ ਹੋਣ ਦੇ ਲਈ ਆਪਾਂ ਰੱਖ ਦੇਣਾ ਹੈਗਾ। ਤੇ ਇਹ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਸੈੱਟ ਹੋ ਜਾਂਦਾ ਤੇ ਨਾਲ ਨਾਲ ਇਹਦਾ ਪਾਣੀ ਵੀ ਸਾਰਾ ਨੁੱਚੜ ਜਾਂਦਾ ਹੈਗਾ। ਤੁਸੀਂ ਜਾਲੀ ਦੇ ਵਿੱਚ ਰੱਖਣਾ। ਤੇ ਹੁਣ ਆਪਾਂ ਰਾਇਤਾ ਬਣਾਉਣ ਦੇ ਲਈ ਲੈ ਲਈ ਜੀ ਦਹੀਂ। ਦਹੀਂ ਆਪਣੇ ਕੋਲੇ ਘਰ ਦੀ ਹੈ ਜੀ ਤੇ ਇਹਨੂੰ ਆਪਾਂ ਨੂੰ ਜ਼ਿਆਦਾ ਬੀਟ ਕਰਨ ਦੀ ਲੋੜ ਨਹੀਂ ਤੇ ਆਪਾਂ ਇਹਨੂੰ ਸਿੰਪਲੀ ਬਸ ਚਮਚੇ ਦੇ ਨਾਲ ਹਿਲਾ ਲਿਆਗਾ। ਤੇ ਆਪਾਂ ਇਹ ਗੜਵੀ ਦੇ ਵਿੱਚ ਥੋੜਾ ਜਿਹਾ ਆਪਾਂ ਇਹਨੂੰ ਦੁੱਧ ਨਾਲ, ਜਿਵੇਂ ਆਪਾਂ ਪਾਣੀ ਪਾ ਕੇ ਦਹੀਂ ਲਾਉਂਦੇ, ਇਹਦੇ ਵਿੱਚ ਤੁਸੀਂ ਥੋੜਾ ਜਿਹਾ ਦੁੱਧ ਪਾਉਣਾ ਜੀ ਹਿਲਾ ਕੇ। ਤੇ ਉਸ ਤੋਂ ਬਾਅਦ ਅੱਜ ਆਪਣਾ ਜੀਰਾ ਜੀਰਾ ਵੀ ਮੁੱਕਿਆ ਪਿਆ ਸੀ ਤੇ ਮੈਂ ਸੋਚਿਆ ਨਾਲ ਹੀ ਭੁੰਨ ਲੈਂਦੇ ਹਾਂ ਥੋੜਾ ਜਿਹਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜੀਰਾ ਇਕੱਠਾ ਹੀ ਭੁੰਨ ਕੇ ਰੱਖ ਲਿਆ ਕਰੋ, ਕਿਉਂਕਿ ਗਰਮੀ ਦੇ ਵਿੱਚ ਰਾਇਤਾ ਵਗੈਰਾ ਆਪਣਾ ਆਮ ਹੀ ਬਣਦਾ ਰਹਿੰਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਇਹਦੇ ਵਿੱਚ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ। ਉਸ ਤੋਂ ਬਾਅਦ ਆਪਾਂ ਲਈ ਹੈ ਜੀ ਬੂੰਦੀ ਜਿਹੜੀ ਆਪਣੀ ਤਿਆਰ ਹੋ ਗਈ। ਇਹਨੂੰ ਚੰਗੀ ਤਰ੍ਹਾਂ ਤੁਸੀਂ ਨਿਚੋੜ ਲੈਣਾ, ਇਹਦੇ ਵਿੱਚ ਪਾਣੀ ਨਾ ਹੋਵੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਲਿਆ ਜੀ ਜੀਰਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜੇ ਜਿਹੇ ਮਸਾਲੇ ਪਾਵਾਂਗੇ। ਉਹਦੇ ਵਿੱਚ ਤੁਸੀਂ ਕਾਲਾ ਨਮਕ, ਥੋੜਾ ਜਿਹਾ ਚਿੱਟਾ ਨਮਕ ਤੇ ਥੋੜੀ ਜਿਹੀ ਲਾਲ ਮਿਰਚ, ਕਾਲੀ ਮਿਰਚ ਤੇ ਧਨੀਆ ਪਾਊਡਰ, ਇਹ ਸਾਰੀਆਂ ਚੀਜ਼ਾਂ ਪਾਉਣੀਆਂ। ਜੇ ਤੁਹਾਡੇ ਕੋਲੇ ਦਾਲਚੀਨੀ ਪੀਸੀ ਹੋਈ ਪਈ ਹੈ, ਤੁਸੀਂ ਥੋੜੀ ਜਿਹੀ ਵਿੱਚ ਉਹ ਪਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਇਹ ਸਾਰੇ ਮਸਾਲੇ ਤੁਸੀਂ ਇਹਦੇ ਵਿੱਚ ਜ਼ਰੂਰ ਪਾਉਣੇ ਹੈਗੇ। ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਬੂੰਦੀ ਤੇ ਇਹਨੂੰ ਕਰ ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਮਿਕਸ ਕਰਦੇ ਰਵਾਂਗੇ। ਉਸ ਤੋਂ ਬਾਅਦ ਜੀ ਆਪਣੀ ਜਿਹੜੀ ਮੇਨ ਚੀਜ਼ ਹੈ, ਆਪਾਂ ਜਿਹੜਾ ਕੱਦੂ ਉਬਾਲਿਆ ਸੀ ਤੇ ਉਹ ਕੱਦੂਕਸ ਨੂੰ ਨਿਚੋੜ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾ ਦਾਂਗੇ। ਤੁਸੀਂ ਇਹ ਰਾਇਤਾ ਇੱਕ ਵਾਰ ਮੇਰੇ ਕਹਿਣ ਤੇ ਬਣਾ ਕੇ ਜ਼ਰੂਰ ਦੇਖਿਓ, ਇਹ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਤੇ ਪਰੌਂਠਿਆਂ ਦੇ ਨਾਲ ਤਾਂ ਇਹ ਹੋਰ ਵੀ ਜ਼ਿਆਦਾ ਟੇਸਟੀ ਲੱਗਦਾ ਹੈਗਾ। ਤੇ ਕੱਦੂ ਹੈਗਾ ਜਿਹੜਾ ਇਹਦੇ ਵਿੱਚ ਤੁਸੀਂ ਜ਼ਿਆਦਾ ਪਾਉਣਾ ਹੈਗਾ।
ਜਿਵੇਂ ਇਹ ਨਹੀਂ ਰੱਖਣਾ ਵੀ ਆਪਾਂ ਪਤਲੀ ਜਿਹੀ ਦਹੀਂ ਰੱਖ ਲੈਂਦੇ ਹਾਂ, ਥੋੜ੍ਹੀਆਂ ਹੀ ਚੀਜ਼ਾਂ ਵਿੱਚ ਪਾਉਣੇ ਆ ਤੇ ਇਹਨੂੰ ਜ਼ਿਆਦਾ ਪਾਉਣਾ। ਜਿਹੜਾ ਤੁਹਾਡਾ ਬਚ ਜੂਗਾ, ਉਹ ਤੁਹਾਡਾ ਨੈਕਸਟ ਡੇ ਕੰਮ ਆ ਜੂਗਾ ਜੀ। ਤੇ ਉਸ ਤੋਂ ਬਾਅਦ ਆਪਾਂ ਨਾਲ ਬਣਾਈ ਹੈ ਜੀ ਸਿੰਪਲ ਚਟਨੀ ਤੇ ਪਰੌਂਠੇ ਦੇ ਨਾਲ। ਤੇ ਤੁਸੀਂ ਮੇਰੇ ਪੇਜ ਨੂੰ ਜੇ ਫੋਲੋ ਤੇ Subscribe ਹਜੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰਿਓ। ਇਸ ਰਾਇਤੇ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਹਰੀ ਮਿਰਚ, ਧਨੀਆ ਜਾਂ ਪੁਦੀਨੇ ਦੇ ਪੱਤੇ ਪਾ ਸਕਦੇ ਹੋ। ਮੈਂ ਨਹੀਂ ਪਾਏ ਕਿਉਂਕਿ ਮੇਰੇ ਬੱਚੇ ਉਹ ਖਾਂਦੇ ਨਹੀਂਗੇ। ਤੇ ਬਹੁਤ ਹੀ ਟੇਸਟੀ ਰਾਇਤਾ ਬਣ ਕੇ ਤਿਆਰ ਹੋ ਜਾਂਦਾ। ਨਾਲ ਜੀ ਆਪਣੇ ਆਲੂਆਂ ਦੇ ਪਰੌਂਠੇ ਤਿਆਰ ਹੋ ਗਏ। ਤੁਸੀਂ ਵੀ ਇਹ ਨਾਸ਼ਤਾ ਜ਼ਰੂਰ ਬਣਾਓ ਤੇ ਇੰਜੋਏ ਕਰੋ।